ਗੁੱਡ ਮਾਰਨਿੰਗ ਸਾਰਿਆਂ ਨੂੰ। ਠੀਕ ਆ ਮਿੱਤਰੋ, ਹੋਰ ਕੀ ਬਣਦਾ ਕਰਦਾ? ਲੈ ਵੀ ਮੈਂ ਕਰ ਦਈਏ ਵਲੌਗ ਦੀ ਸਟਾਰਟਿੰਗ ਕਰ ਪਾਈ ਹੈ ਨੋ ਪਾਈ ਨੇ ਹੁਣ ਦਸ ਵਜੇ ਤੱਕ ਆਪਾਂ ਰੋਟੀ ਰੋਟੀ ਖਾਂਦੇ ਹੁਣ ਤੇ ਰੇਹ ਰੂ ਪਾ ਕੇ ਗਈ ਪਹਿਲਾਂ ਤਾਂ ਖੇਤ, ਸਭ ਤੋਂ ਪਹਿਲਾਂ ਕਣਕ 'ਚ। ਖੇਤ ਵੀ ਨਹੀਂ ਗਏ ਯਾਰ ਮੇਰੇ ਹਿਸਾਬ ਨਾਲ ਵੀ ਜਿੱਦਾਂ ਦੀ ਕਣਕ ਬੀਜੀ ਇੱਕ ਦੋ ਵਾਰੀ ਗਏ ਹੋਵਾਂਗੇ, ਨਹੀਂ ਉਹਦੇ ਤੇ ਖੇਤ ਵੀ ਨਹੀਂ ਗਏ ਆਪਾਂ। ਖੇਤ ਚੱਲਦੇ ਗਾਂਹ ਟੱਲੇ ਤੇ ਬਾਬਿਆਂ ਦੇ ਤੇ ਰੇਹ ਰੂ ਪਾ ਆਈਏ ਤੇ ਫਿਰ ਵੀ ਕੀ ਕਰਨਾ, ਵੇਹਣੇ ਜਾਨਵਰ ਵੀ ਉੱਠ ਕੇ ਬਾਹਰ ਵੀ ਨਿਕਲੇ ਕਰੇ ਵੀ। ਠੀਕ ਹੈ, ਇੱਕ ਮਿੰਟ, ਹੁਣ ਸਹੀ ਆ ਗੱਲ ਜੀ। ਤੜਕੇ ਸਰੀਰ ਨਹੀਂ ਪਾਉਂਦੇ, ਹੌਲੀ ਗੱਲ ਜੀ ਨਹੀਂ ਬਣਦੀ ਕਰਾ ਤੜਕੇ ਤੜਕੇ ਯਾਰ। ਚਲੋ ਕੋਈ ਨੀ, ਕਰਦੇ ਆਪਾਂ ਕਰਾਂ ਰੋਟੀ ਰਾਟੀ ਖਾ ਲਈਏ ਤੇ ਫਿਰ ਚੱਲਦੇ ਆ ਖੇਤ। ਆਪਾਂ ਖੇਤ ਚੱਲਾਂਗੇ, ਖੇਤ ਤੋਂ ਰੇਹ ਰੂ ਪਾ ਕੇ ਫੇਰ ਆਵਾਂਗੇ ਤੋਂ ਵਾਪਸ, ਫਿਰ ਵੇਹਣੇ ਕੀ ਕਰਨਾ ਗਾ, ਫਿਰ ਦਿਖਾਉਣੇ ਤੁਹਾਨੂੰ। ਉਹ ਬਈ ਕੱਢ ਕੇ ਜਾਨਵਰ ਲੱਗੇ ਬਾਹਰ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਲੱਗੋ ਜੀ। ਇੱਕ ਮਿੰਟ, ਚੱਕ ਲਈਏ ਟਾਂ ਹੌਲੀ ਹੌਲੀ ਤਾਂ ਠੰਡ ਆ, ਆਪਾਂ ਹੱਥ ਭੰਨਣ ਵਾਲਾ ਕੰਮ ਹੋਇਆ ਪਿਆ। ਕੱਢ ਦਈਏ ਬਾਹਰ ਲੱਗੇ ਮੁੰਡੇ, ਘੰਟਾ ਘੜੀ ਆ ਵਿਚਾਰੇ ਵੀ ਹਵਾ ਹੋ ਲੈਣਗੇ। ਆਇਓ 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 ਜੀ, ਸਾਰੇ ਇੱਕ ਥਾਂ ਬੜੇ ਬੈਠੇ। ਆਇਓ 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 ਬਾਹਰ ਬੈਠਿਆ ਕਾਇਮ ਹੋਏ ਤਿੰਨੇ ਚਾਰੇ। ਲਿਆਉਣੇ ਆ ਬਈ ਲਾ ਕੇ ਇੱਕ ਦੋ ਹੋਰ ਕਬੂਤਰੀਆਂ ਲਿਆਉਣੇ ਆ ਤੇ ਕਬੂਤਰ ਪਾ ਲਿਆ ਗਏ, ਕਬੂਤਰੀ ਇੱਕ ਹੈਗੀ, ਕਢਾਵਾਂਗੇ ਬੱਚੇ ਬੁੱਚੇ ਇਹਨਾਂ ਦੇ ਮੁੜ ਕੇ ਇਹਨਾਂ ਦੇ ਸਾਰਿਆਂ ਦੇ ਜੋੜੀਆਂ ਜਾੜੀਆਂ ਲਵਾਵਾਂਗੇ ਤੇ ਫਿਰ ਬਾਹਰ ਕੱਢ ਲਈਏ ਇਹਨਾਂ ਨੂੰ, ਫਿਰ ਫਿਰ ਦਿਖਾਉਣੇ ਹੁੰਦੇ। ਚਲੋ ਕੱਢ ਤੇ ਬਾਹਰ ਲੱਗੇ, ਹੁਣ ਸੈਰ ਕਰਨ ਇਹਨਾਂ ਨੂੰ, ਤੋਰੇ ਫੇਰੇ ਕਰਦੇ ਆ। ਆਇਓ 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 ਆਇਓ। ਲਓ ਜੀ, ਤੁਰੇ ਫਿਰਦੇ ਵਧੀਆ, ਦਾਣੇ ਦੂਣੇ ਪਾ ਕੇ ਮੂੰਗੀ ਪਾਈ ਪਈ ਆ, ਉੱਪਰ ਕਣਕ ਪਾਈ ਪਈ ਹੈ, ਕੁਛ ਨਹੀਂ ਖਾਂਦੇ, ਅੰਦਰ ਹੀ ਚੱਸ ਕਰਦੇ ਵੜਨ ਦੀ, ਪਤਾ ਨੀ ਕੀ ਗੱਲ ਹੈ ਯਾਰ, ਕਮਰੇ ਚਲੀ ਗਈ। ਚਲੋ ਕੋਈ ਨਹੀਂ, ਘੰਟਾ ਕੁ ਤੁਰੇ ਫਿਰਦੇ ਫਿਰ ਅੰਦਰ ਵਾੜ ਦੇ ਇਹਨਾਂ ਨੂੰ। ਲੋ ਵੀ ਆਪਦੀ ਆਪ ਹੀ ਵੜ ਗਏ ਅੰਦਰ ਸਾਰੇ। ਠੀਕ ਹੈ, ਤੇ ਮੇਲਾ ਜੋੜੀ ਲੱਗ ਗਈ ਬਈ ਜੋ ਸਾਹਮਣੇ ਬੈਠੇ ਤਾਂ ਦੀਦੇ ਸਾਨੂੰ, ਅੱਜ ਫੋਕਸ ਨਹੀਂ ਹੁੰਦਾ। ਉਹ ਸਾਹਮਣੇ ਬੈਠੇ ਜਿਹੜੇ ਪਰੇ ਦੋ ਕਾਲੇ, ਉਹਨਾਂ ਦੀ ਜੋੜੀ ਲੱਗ ਗਈ। ਆਹ ਦੋ ਭਗਤ ਰਹਿ ਗਏ, ਇੱਕ ਆ ਚਿੱਟਾ ਤੇ ਇੱਕ ਉਹ ਥੱਲੇ ਵਾਲਾ। ਇਹਨਾਂ ਨੂੰ ਵੀ ਲਿਆ ਕੇ ਦੇਣੇ ਕਬੂਤਰੀਆਂ, ਉਹ ਤਾਂ ਮਤਲਬ ਅੰਡੇ ਲਾਊ ਬਸ, ਕਬੂਤਰੀ ਲੱਗੀ ਤਾਂ ਉਹ ਤਿਆਰੀ ਆ ਲਾਉਣ ਦੀ ਉਹਨਾਂ ਦੀ ਤਾਂ। ਪਰ ਕੋਈ ਨਹੀਂ, ਕਰਦੇ ਆ ਫਿਰ ਵੇਹਣੇ ਖੇਤ ਰੇਹ ਪਾ ਕੇ ਕਿ ਮਨਪ੍ਰੀਤ ਕੋਲ ਚੱਲਦੇ, ਪੁੱਛਦੇ ਆ ਘਰੇ, ਫੇਰ ਕਰਦੇ ਤੁਹਾਡੇ ਨਾਲ ਸ਼ੇਅਰ।
ਲਓ ਬਈ, ਚੱਲਦੇ ਆਂ ਖੇਤਾਂ ਨੂੰ, ਰੇਹ ਰੂ ਪਾ ਆਈਏ। ਰੇਹ ਪਾ ਦਈਏ ਰੇਹ ਗਾਂਹ ਵਾਲੇ ਖੇਤ ਟਿੱਲੇ ਤੇ। ਝੋਲਾ ਝਾਲਾ ਚੱਕ ਲਈਏ ਰੇਹ ਪਾਉਣ ਵਾਲਾ। ਕਿੱਥੇ ਐ? ਆਹੀ ਆ, ਲੈ ਚੱਲ ਚੱਲ। ਆਹ ਝੋਲਾ ਧਰ ਲਈਏ। ਮੰਮੀ, ਪਾਣੀ ਪਾ ਦੇ ਥੋੜਾ ਪੀਣ ਨੂੰ ਬੋਤਲ 'ਚ, ਉਹ ਤੇ ਹੈ ਠੰਡ ਹੀ, ਥੋੜਾ ਜਿਹਾ ਪਾ ਦੇ। ਲਓ ਵੀ ਰੇਹ ਰੂ ਧਰ ਲਈਏ, ਠੀਕ ਆ। ਚਾਰ ਗੱਟੇ ਧਰ ਲਈਏ ਗੱਡੀ 'ਚ ਤੇ ਰੇਹ ਪਰੂ ਪਾਈ। ਅੱਜ ਕੋਈ ਕੰਮ ਕੋਈ ਹੁੰਦਾ ਨਹੀਂ, ਤੁਹਾਨੂੰ ਵੀ ਪਤਾਗਾ, ਠੀਕ ਹੈ, ਵੀ ਵਿਹਲੇ ਹੀ ਹੁਣ ਵੀ ਕੰਮ ਆਹੀ ਕਰਨੇ, ਖੇਤ ਵਾਲੇ ਕਰਨੇ ਪੈਂਦੇ ਆਪਦੇ, ਠੀਕ ਹੈ। ਓਕੇ, ਤੇ ਚੱਲਦੇ ਆਂ ਖੇਤ ਹੁਣ, ਕਿਹੜਾ ਧਰ ਲਈਏ ਰੇਹ ਰੂ ਤੇ ਫੇਰ ਤੁਹਾਨੂੰ ਦਿਖਾਉਣੇ ਆਗੇ। ਲਓ ਮਿੱਤਰੋ, ਚੱਲ ਪਏ ਖੇਤ ਤੇ ਮਗਰ ਪਈ ਆ ਰੇਹ। ਤੇ ਹੁਣ ਖੇਤ ਚੱਲਦੇ ਆਂ ਤੇ ਖੇਤ ਜਾ ਕੇ ਕਰਾਂਗੇ ਤੁਹਾਡੇ ਨਾਲ ਸ਼ੇਅਰ, ਫਿਰ ਵੇਹਣੇ ਕੀ ਬਣਦਾ। ਇੱਥੇ ਸਾਰਾ ਦਿਨ ਖੇਤੀਬਾੜੀ ਦਾ ਕੰਮ ਚੱਲੂਗਾ। ਓਕੇ, ਹਾਂ, ਖੇਤ ਚੱਲਦੇ ਆ, ਰੇਹ ਰੂ ਪਾਉਣੀ ਆ, ਫਿਰ ਵੇਹਣੇ ਆ। ਠੰਡ ਬਹੁਤ ਆ ਨੇ। ਲਓ ਬਈ, ਆ ਗਏ ਖੇਤ ਤੇ ਪਹਿਲਾਂ ਚਾਬੀ ਭੱਲ ਗਏ ਕੋਠੇ ਦੀ ਯਾਰ, ਠੰਡ ਲੱਗੀ ਜਾਂਦੀ ਹੈ। ਧੂਈ ਪਾਉਣ ਦੀ ਸਕੀਮ ਫਿਰ ਤਾਂ ਪੰਗਾ ਹੀ ਲੈ ਲਿਆ ਰੇਹ ਵਾਲਾ ਕੰਮ ਤਾਂ। ਠੰਡ ਹੀ ਬਹੁਤ ਆ ਭੈਣ। ਚਾਬੀ ਹੋ ਗਈ ਇੱਥੇ। ਵਾਹ ਵਾਹ ਵਾਹ, ਬਹੁਤ ਸੌਖੀ ਥਾਈ ਆ ਚਾਬੀ ਚਾਬੀ ਚਾਬੀ। ਇਹ ਫਾਰਮ ਹਾਊਸ ਆਪਣਾ, ਫਾਰਮ ਹਾਊਸ। ਬਹੁਤ ਚਿਰ ਬਾਅਦ ਆਏ ਖੇਤ ਯਾਰ। ਚਾਬੀ ਇੱਥੇ ਆ ਗਈ ਮਗਰ ਡੱਬੀ ਇੱਥੇ ਹੋਣੀ ਤੇ ਤੇ ਯੱਬ ਕਿਹੜਾ ਥੋੜਾ ਹੈ। ਅੱਗ ਬੰਦਾ ਕਾਹਦਾ ਲਾਊ ਲੱਤ ਨਾਲ? ਪੱਕੀ ਗੱਲ ਹੈ, ਡੱਬੀ ਤੇ ਹੋਣੀ ਨਹੀਂ। ਡੱਬੀ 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 ਬਣ ਗਈ ਗੱਲ ਵੀ ਇਹ ਤਾਂ ਉਹੀ ਜਿਹੜੀ ਨਹੀਂ ਬਣਨੀ ਚਾਹੀਦੀ ਸੀ। ਭਾਂ ਜੋ ਡੱਬੀ ਵੀ ਇੱਥੇ ਹੁੰਦੀ ਹੈ। ਮੁਸ਼ਕਲ ਹੈ। ਮਾਰਤੇ ਮਾਰਤੇ ਮਾਰਤੇ। ਚਲੋ ਐ ਐਂ ਸਾਰਨਾ ਪਊਗਾ, ਬਿਨਾਂ ਡੱਬੀ ਸਾਰਨਾ ਪਊ। ਤੇ ਫਿਰ ਇਹ ਤਾਂ ਪਾਈ ਗਏ ਬਈ, ਇਹ ਤਾਂ ਪਾਉਣੀ ਪਊ। ਇਹ ਤਾਂ ਨਹੀਂ ਪਾਏ ਬਿਨਾਂ ਸਰਦਾ। ਤੇ ਕਰਦੇ ਕੰਮ ਸਟਾਰਟ ਆ ਉਹਦਾ ਰੇਹ ਵਾਲਾ, ਠੀਕ ਹੈ, ਸਾਰਾ। ਤੇ ਫੇਰ ਕਰਦੇ ਤੁਹਾਡੇ ਨਾਲ ਬਾਅਦ ਚ ਕਰਦੇ ਆ। ਰੇਹ ਰੂ ਪਾ ਦੀ ਅੱਧਾ ਗੱਟਾ ਤਾਂ ਪਾਈ ਗਏ, ਐ ਸਵਾਦ ਜਿਹਾ ਗੱਲਾਂ ਕਰਨ ਆਈ ਜਾਊਗਾ। ਚਲੋ ਕੋਈ ਨਹੀਂ, ਫਿਰ ਕਰਦੇ ਆ। ਲਓ ਮਿੱਤਰੋ, ਇੱਕ ਗੱਟਾ ਪਾਤਾ ਤੇ ਇੱਕ ਮੋਟਰਸਾਈਕਲ ਦੀ ਗੱਟਾ ਮੈਂ ਉਹ ਧਰਿਆ। ਵੇਖੇ ਜ਼ੂਮ ਕਰਕੇ ਇੱਥੇ ਹੁੰਦਾ ਕਿ ਨਹੀਂ ਹੁੰਦਾ, ਦੇਖ ਜੂਗਾ। ਇਹ ਉਹ ਪਿਆ ਸਾਹਮਣੇ, ਇਹ ਉਂਗਲ ਕਰਦਾ ਖੜ ਜਾ ਮੈਂ ਕਿੱਥੇ ਉਂਗਲ, ਇਹ ਉਹ ਪਿਆ। ਇੱਕ ਉਧਰ ਰੱਖਿਆ ਉਹ, ਕਿਉਂਕਿ ਐ ਪਤਾ ਚੱਕਰ ਪਤਾ ਕੀ ਸੀ ਬਈ ਯਾਰ, ਇੱਥੋਂ ਝੋਲੀ ਭਰ ਕੇ ਲੈ ਕੇ ਜਾਂਦੀ ਸਿਰੇ ਤੱਕ, ਉਹ ਕੋਠੇ ਤੱਕ, ਉੱਥੇ ਜਾਂਦੀ ਵਿਹਲੀ ਹੋ ਜਾਂਦੀ ਸੀਗੀ, ਠੀਕ ਹੈ, ਤੇ ਉੱਥੋਂ ਫੇਰ ਖਾਲੀ ਤੁਰ ਕੇ ਆਉਣਾ ਪੈਂਦਾ ਸੀਗਾ। ਫਿਰ ਮੋਟਰਸਾਈਕਲ ਦੇ ਗੱਟਾ ਇੱਕ ਪਰੇ ਪਈ ਹੈਗੀ, ਉੱਥੇ ਸਿੱਟਿਆ ਆ, ਉੱਥੋਂ ਇੱਧਰੋਂ ਭਰ ਕੇ ਝੋਲੀ ਐਂ ਲਿਆ ਕਰੂੰਗਾ, ਉੱਧਰੋਂ ਭਰ ਕੇ ਐਂ ਲਿਆ ਕਰੂੰਗਾ, ਤੇ ਐਂ ਬਸ ਘੰਟੇ ਸਿੱਟ ਦਾਂਗੇ। ਇੱਕ ਗੱਟਾ ਪਾਤਾ, ਤਿੰਨ ਰਹਿ ਗਏ ਬਸ।
ਘੰਟੇ ਦਾ ਕੰਮ ਆ, ਘੰਟੇ ਦਾ। ਘੰਟੇ 'ਚ ਨਿਬੇੜ ਕੇ ਚੱਲਦੇ ਆ ਘਰੇ ਤੇ ਫਿਰ ਉਹਨੇ ਗੱਲ ਦੱਸੂਗਾ ਜਾ ਕੇ ਮੈਂ ਘਰੇ, ਠੀਕ ਹੈ? ਕਬੂਤਰਾਂ ਬਾਰੇ ਬਾਹਲੀ ਤਕੜੀ ਨੌਲੇਜ ਹੈ, ਧਿਆਨ ਨਾਲ ਵੇਖੀ ਚੱਲਿਓ। ਕਿਹੜਾ ਕੰਮ ਕਰ ਲਈਏ, ਕੰਮ ਕਰਨਾ ਜ਼ਰੂਰੀ ਆ ਬਈ, ਠੀਕ ਹੈ? ਖੇਤ ਵਾਲਾ ਮੇਨ ਤਾਂ ਪਹਿਲਾਂ ਤਾਂ ਇਹੀ ਹੈਗਾ, ਕਿਉਂਕਿ ਹੁਣ ਠੰਡ ਆ ਗਈ ਬਾਕੀ ਯਾਰ, ਕਿਉਂਕਿ ਵੀਡੀਓ ਨਹੀਂ ਪੈਂਦੀ, ਕਬੂਤਰ ਨਾ ਉਡਾ ਸਕਦੇ ਆ, ਨਾ ਕੁਝ ਵੀ ਨਹੀਂ ਕਰ ਸਕਦੇ ਸੀ। ਅੰਦਰ ਹੀ ਬੈਠੇ ਆ, ਦਾਣੇ ਪਾਰਨੇ ਆ ਇਕੱਲੇ ਬਸ। ਹੁਣ ਆਹੀ ਵਲੌਗ ਆਇਆ ਕਰਨੇ ਕੰਮ ਧੰਦੇ ਵਾਲੇ ਕਰਾ। ਜਿੰਨਾ ਚਿਰ ਗਰਮੀਆਂ ਜਿੰਨਾ ਚਿਰ ਬਾਜ਼ੀਆਂ ਨਹੀਂ ਆਉਂਦੀਆਂ ਨਾ, ਓਨਾ ਚਿਰ ਆਹੀ ਕੰਮ ਚੱਲੂ, ਠੀਕ ਹੈ? ਬਸ ਰੇਹ ਸਿੱਟ ਲਈਏ ਕਰਾਂ, ਫੇਰ ਕਰਦੇ ਹੁਣ ਸ਼ੇਅਰ। ਹਾਂਜੀ ਮਿੱਤਰੋ, ਤਿੰਨ ਕਿੱਲੇ ਪਾਤੀ ਰੇਹ ਭਰਾਵੋ, ਸਿੱਧਾ ਹੀ ਹਿਸਾਬ ਹੈ। ਤਿੰਨ ਗੱਟੇ ਵਿਹਲੇ, ਇੱਕ ਕਿੱਲਾ ਰਹਿ ਗਿਆ ਸਿਰਫ, ਠੀਕ ਹੈ? ਆਹ ਕਿੱਲਾ ਰਹਿ ਗਿਆ ਇੱਧਰਲਾ ਰੇਹ ਪਾਉਣ ਵਾਲਾ, ਤੇ ਮੇਰੇ ਕੋਲ ਵੀਹ ਕੁ ਮਿੰਟ ਦਾ ਕੰਮ ਰਹਿ ਗਿਆ, ਵੀਹ ਪੱਚੀ ਮਿੰਟ ਦਾ ਕੰਮ ਰਹਿ ਗਿਆ, ਠੀਕ ਹੈ? ਬਾਹਲਾ ਕੰਮ ਨਹੀਂ ਰਹਿ ਗਿਆ। ਤੇ ਫਿਰ ਦੂਜੇ ਖੇਤ ਵੀ ਜਾ ਆਵਾਂਗੇ। ਚੱਲ ਰਾਹ ਪਿੰਡ ਜਾਂਦੇ ਰਾਹ 'ਚ ਹੀ ਖੇਤ ਦੂਜਾ ਆਪਣਾ ਆਉਂਦਾ ਹੈਗਾ। ਤੇ ਬਾਕੀ ਮਿਊਜ਼ਿਕ ਚੱਲੀ ਜਾਂਦੀ, ਮਿਊਜ਼ਿਕ ਸੁਣਿਆ ਬਿਨਾਂ ਨਹੀਂ ਗੱਲ ਬਣਦੀ, ਠੀਕ ਹੈ? ਆ ਪਿਆ ਏਅਰਪੋਰਟ ਤੇ ਰੇਹ ਰੂ ਪਾ ਲਈਏ, ਪਾਣੀ ਪੂਣੀ ਪੀ ਲਈਏ। ਬਾਹਲੀ ਤੇਜ਼ ਲੱਗਦੀ ਹੈ ਭੈਣ ਨਹੀਂ ਇੰਨੀ ਠੰਡ ਨਾਲੇ। ਪਾਣੀ ਉਨਾ ਵੀ ਨਹੀਂ ਪੀਤਾ, ਪਰ ਬੋਤਲ ਇੱਕ ਹੀ ਲਿਆਏ ਸੀਗੇ, ਤਿੰਨ ਗੱਟੇ ਰੇਹ ਦੇ ਖਿਲਾਰ ਤੇ ਯਾਰ। ਬਾਕੀ ਪਾਣੀ ਪੂਣੀ ਪੀ ਲਈਏ, ਇੱਕ ਮਿੰਟ ਰੁਕ ਜਾਓ। ਪਾਣੀ ਹੁਣ ਐਂ ਚੱਲੀਓ, ਕੈਮਰਾ ਨਹੀਂ ਬੰਦ ਹੁੰਦਾ। ਹੂੰ ਚਲੋ ਬਈ, ਰੇਹ ਪਾ ਦੀ, ਗੱਟਾ ਦਾ ਸਿਰਫ ਇੱਕ, ਤੇ ਫਿਰ ਆਪਾਂ ਵਿਹਲੇ ਐ, ਫਿਰ ਆਪਾਂ ਲੱਗ ਨਾਲ ਲਾਵਾਂ ਜਾ ਕੇ ਪੰਗੇ, ਠੀਕ ਹੈ? ਚੱਲਦੇ ਆਂ ਘਰੇ। ਲਓ ਮਿੱਤਰੋ, ਰੇਹ ਰੂ ਪਾਤੀ ਸਾਰੀ ਤੇ ਚੱਲਦੇ ਆਂ ਦੂਜੇ ਖੇਤ ਆਪਾਂ। ਸਾਰੇ ਗੱਟੇ ਕੁੱਟੇ ਸਾਂਭ ਲਏ, ਬੂਟ ਬਾਟ ਪਾ ਲਏ, ਪੈਰ ਧੋ ਕੇ, ਠੀਕ ਹੈ? ਦੂਜੇ ਖੇਤ ਚੱਲਦੇ ਆਪਾਂ ਹੁਣ। ਫਿਰ ਮਨਪ੍ਰੀਤ ਦਾ ਫੋਨ ਆਇਆ ਸੀਗਾ ਤੇ ਆਪਣਾ ਜਿਹੜਾ ਗੋਲਾ ਸੀ ਗੁਲਾਬੀ ਬਗਲ ਦਾ, ਉਹ ਫਿਰਦਾ ਰਾਇਕੀ, ਠੀਕ ਹੈ? ਉਹ ਜਾ ਕੇ ਵੇਹਣੇ ਹੈਗੇ, ਫਿਰ ਦੱਸਾਂ ਤੁਹਾਨੂੰ ਬਾਅਦ ਚ। ਲਓ ਬਈ, ਆ ਗਏ ਦੂਜੇ ਖੇਤ ਆਪਾਂ। ਮੈਂ ਇੱਥੇ ਵੀ ਗੇੜਾ ਗੂੜਾ ਮਾਰ ਲਈਏ। ਹਾਂ ਹਾਂ ਹੋਰ ਦੱਸੋ ਮਿੱਤਰੋ? ਬਸ ਗੇੜਾ ਮਾਰ ਕੇ ਚੱਲਦੇ ਆਂ ਘਰੇ, ਬਸ ਨਹਾਉਣੇ ਜਾ ਕੇ, ਨਹਾ ਨੂਹ ਕੇ ਫੇਰ ਚੱਲਾਂਗੇ ਉੱਥੇ ਰਹਿ ਕੇ, ਠੀਕ ਹੈ? ਫੇਰ ਥੋੜਾ ਫੇਰ ਕਰਦੇ ਆਂ। ਆਹ ਉਹ ਗੰਢੇ ਆ ਜਿਹੜੇ ਆਪਾਂ ਥਰਾਜ ਜਾ ਕੇ ਲਿਆਏ ਸੀਗੇ, ਬਹੁਤ ਥਾਂ ਲੱਗ ਗਿਆ ਨਾ ਯਾਰ। ਸਬਜੀ ਸੁਬਜੀ ਬਹੁਤ ਆ ਇੱਥੇ ਆਪਣੇ ਕੋਲੇ, ਸਬਜੀ ਫੁੱਲ ਆ ਜਾਵਾਂ ਬਈ। ਸਰੋਂ ਬਾਹਲੀ ਯਾਰ ਭੈਣ, ਕਣਕ ਤਾਂ ਠੀਕ ਹੋ ਗਈ, ਰੇਹ ਪਾ ਕੇ ਹੁੰਦੇ ਨਾ, ਪਰ ਕਣਕ ਠੀਕ ਬਣ ਗਈ। ਮੈਂ ਰੇਹ ਰੂ ਪਾਤੀ, ਗਾਂਹ ਵੀ ਪਾਤੀ, ਇੱਥੇ ਹੀ ਪਾਤੀ ਯਾਰ। ਤੇ ਤੂੰ ਬਾ ਵਿਹਲੇ ਹੀ ਐ, ਕਰਨਾ ਕੀ ਹੋਰ ਆਪਾਂ, ਵੀਡੀਓ ਬਣਾਉਣ ਤੇ ਹੀ ਐ। ਗੋਬੇ ਗੋਬੇ ਬਸ ਚੱਲਦੇ ਆ ਘਰੇ ਹੁਣ ਯਾਰ। ਬਾਹਲਾ ਅੰਡਾ ਲਾਉਂਦੇ ਨਹੀਂ ਤੇ ਬਾਹਲੀ ਵੀਡੀਓ ਬਣਾਉਂਦੇ ਨਹੀਂ, ਵੇਖਣੀ ਤਾਂ ਕਿਸੇ ਹੁੰਦੀ ਨਹੀਂ ਆਪਣੀ ਵੀਡੀਓ, ਠੀਕ ਹੈ? ਤਾਂ ਹੀ ਬਸ ਹਿਸਾਬ ਜਿਹੇ ਨਾਲ ਬਣਾ ਲਿਆ ਕਰਾਂਗੇ ਆਪਦੀ। ਚਲੋ ਕੋਈ ਨਹੀਂ, ਚੱਲਦੇ ਆ ਘਰੇ, ਫਿਰ ਕਰਦੇ ਆਂਗੇ। ਲਓ ਮਿੱਤਰੋ, ਨਹਾ ਲੈ ਧੋ ਲੈ, ਚੈੱਕ ਕਰੋ ਵੇਖ ਲਈਏ ਇੱਕ ਵੀ ਬਹੁਤ ਖੁਸ਼ੀ ਦੀ ਗੱਲ ਹੈ ਜੇ ਤੁਹਾਨੂੰ ਮੈਂ ਦੱਸਾਂ, ਜੇ ਸੁਣਨਾ ਚਾਹੁੰਦੇ ਹੋ ਤਾਂ ਇੱਕ ਮੈਂ ਤੁਹਾਨੂੰ ਅਭੀ ਦਿਖਾਤਾ ਹੂੰ। एक मिनट इंतजार करें, इंतजार की घड़ियां अब खत्म होने वाली हैं। ਇੱਕ ਮਿੰਟ ਰੁਕੋ ਯਾਰ। ਓਏ ਹਾਏ, ਜੋੜੀ ਲੱਗ ਗਈ ਵੀ ਓਏ, ਲੱਕੇ ਦੀ ਜੋੜੀ ਲੱਗ ਗਈ ਜੋੜੀ। ਇਹ ਆ ਇੱਕ ਸਾਹਮਣੇ ਉੱਪਰ ਇਹ ਬੈਠਾ ਚਮਕ ਕੰਨੀ ਤੇ, ਇੱਕ ਆ ਬੈਠੀ ਕਬੂਤਰੀ ਆ ਸੇ ਤੇ ਇੱਕ ਉਹ ਸੇ। ਬਸ ਆਂਡੇ ਲਾਉਣ ਦੀ ਤਿਆਰੀ ਇਹਨਾਂ ਦੇ ਹੁਣ। ਦਾਣੇ ਤਾਂ ਬਹੁਤ ਆ, ਖਾਂਦੇ ਤਾਂ ਹੈ ਨਹੀਂ ਬਹੁਤ, ਤਾਂ ਕਿੱਥੇ ਪਰ ਹੈ ਤਾਂ ਨਹੀਂ ਨਾ, ਹੈ ਹੀ ਨਹੀਂ। ਦਾਣੇ ਨਾ ਪਾਈਏ ਨੂੰ, ਖੜ ਚੁੱਕ, ਦਾਣੇ ਪਾ ਲਏ ਮਾੜੇ ਮੋਟੇ ਜਿਹੇ ਨੂੰ, ਦਾਣੇ ਪਾ ਲਏ, ਦਾਣੇ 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 ਦਾਣੇ। ਤੜਕੇ ਲਾਈਟ ਵੀ ਨਹੀਂ ਬਹਿਣ ਦਿੰਦੀ। ਲੈ ਵੀ ਵਾਧੂ ਦਾਣੇ ਦਾਣੇ ਪਾ ਦਈਏ ਇਹਨਾਂ ਨੂੰ। ਆਜੋ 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 ਆਜੋ। ਲੋ ਵੀ ਦਾਣੇ ਪਹਿਲਾਂ ਹੀ ਪਤਾ ਜਿਹਨਾਂ ਨੂੰ ਮੈਂ ਤੜਕੇ ਨਹੀਂ ਪਾਏ ਸੀ, ਹੁਣ ਮੈਂ ਟਾਈਮ ਨਾਲ ਪਾ ਦਈਏ। ਉਹ ਚੱਲਦੇ ਆ ਮਨਪ੍ਰੀਤ ਦੇ ਕੋਲੇ ਹੁਣ, ਰੇਕੀ ਚੱਲ ਕੇ ਆਉਂਦੇ ਆ। ਰੇਕੀ ਕੰਮ ਆ ਥੋੜਾ ਜਿਹਾ, ਚਲੋ ਕੋਈ ਨਹੀਂ ਫਿਰ ਕਰਦੇ ਹੁਣ। ਲੋ ਬਈ ਆ ਗਏ ਸੀ ਘਰੇ ਇੱਧਰ। ਤੇਰੇ ਵੀਡੀਓ ਬਣਾਉਣ ਦੀ ਕੋਈ ਤੱਕ ਜੀ ਤਾਂ ਹੁੰਦੀ ਹੈ ਨਾ, ਕੋਈ ਕੰਮ ਕੋਈ ਹੈ ਨਹੀਂ ਹੈ ਓਏ, ਕੰਮ ਕੋਈ ਹੈ ਨਹੀਂਗਾ ਆਪਾਂ ਨੂੰ ਹੈ। ਵੀਡੀਓ ਜਾ ਸਕਦੇ ਹੁਣ ਖੇਤ ਆ ਗਏ, ਹੁਣ ਦੂਜੇ ਖੇਤ ਆ ਗਏ, ਹੁਣ ਘਰੇ ਆ ਗਏ, ਹੁਣ ਦੂਜੇ ਘਰੇ ਆ ਗਏ, ਆਹੀ ਕੁਝ ਹੋਈ ਜਾਂਦਾ।
ਸਹੀ ਬਾਤ ਹੈ, ਸਹੀ ਗੱਲ ਹੈ।
ਕੋਈ ਨਹੀਂ ਗੱਲ ਨਹੀਂ ਆਉਂਦੀ, ਕੋਈ ਬਾਤ ਨਹੀਂ ਆਉਂਦੀ ਕੋਈ।
ਕੋਕੋ ਕਿੱਧਰ ਗਈ?
ਹੈ ਕੋਕੋ ਗਈ ਆ ਆਪਦੇ ਪਿੰਡ ਬਈ।
ਕੋਕੋ
ਸੇਕ ਲਈਏ ਦੋ ਮਿੰਟ। ਆਹਾ ਚਲਾਉਣ ਦੇ ਮਨਪ੍ਰੀਤ ਨੂੰ, ਫੇਰ ਕਰਦੇ ਹਾਂ ਗੱਲ। ਚਾਚੇ ਕੋਲ ਮੈਂ ਮੈਂ ਤੜਕੇ ਦੀ ਵੀਡੀਓ ਹੁਣ ਬਣਾਈ ਇੱਥੇ ਮੈਂ, ਤੇ ਇੱਕ ਖੁਸ਼ਖਬਰੀ ਦੱਸਣੀ ਤੈਨੂੰ ਬਾਹਲੀ ਤਗੜੀ ਮੈਂ।
ਆਇਆ। ਦੱਸ ਦੇ ਭਾਈ।
ਦੱਸਾਂ? ਜੋੜੀ ਲਾ ਕੇ ਲੱਗਿਆਂ ਦੀ ਤੇ ਆਂਡੇ ਲਾ ਲੇ।
ਹਾਂ, ਇੱਕ ਲਾ ਲਿਆ ਹੋਊਗਾ।
ਨਹੀਂ ਲਾਇਆ ਤੇ ਲਾ ਕੇ ਮੰਗਾ ਕੇ ਦੇ ਬਲਤਾ ਤੂੰ
ਆਇਆ ਲੱਗੇ ਆਪਾਂ ਕਬੂਤਰ ਕੰਮ ਆਉਂਦੇ ਆ, ਕਬੂਤਰ ਦਾ ਫੋਨ ਕੀਤਾ ਹੋਇਆ ਤੇ ਕਬੂਤਰਾਂ ਦਾ ਹੱਲ ਕਰਦੇ ਆ।
ਹੈ। ਹਾਂ ਹਾਂ ਅੱਛਾ,
ਬਾਕੀ ਬੱਚੇ ਬੱਚੇ ਦਿਖਾਏ ਆਏ।
ਬ- ਬੱਚੇ ਦਿਖਾਏ ਕੋਡੇ ਤੇ ਗੱਲ ਜੀ ਨਹੀਂ ਆਉਂਦੀ।
ਆਇਓ ਆਇਓ ਬੱਚੇ ਦੇਖ ਲਓ ਜੀ।
ਨਹੀਂ ਬੱਚੇ ਬਹੁਤ ਨੇ ਆਪਣੇ ਕੋਲੇ, ਬੱਚੇ ਬਹੁਤ ਤਗੜੇ ਆ।
ਪਿੱਲੀ ਟਪਾਈ ਸੀਗੀ ਅੱਜ ਇਹਨੂੰ ਐ ਤਾਂ, ਤੇ ਆ ਪੱਠੀ ਦੇਖ ਕੇ ਸੈੱਟ ਹੋ ਗਈ ਆਪਣੀ।
ਹਾਂ ਪਿੱਲੀ ਇੱਟ ਪਾਈ ਦਿਖਾ ਕੇ ਯਾਰ।
ਪਹਿਲਾਂ ਤਾਂ ਫਰਕ ਚਾਹੀਦਾ ਦਵਾਈ ਦਿੱਤੀ ਨੇ ਦੇ ਉਹਨਾਂ ਇਹਨੂੰ ਕੂਟਰ ਵਾਲੀ ਨੂੰ ਜਿਹੜਾ
ਹਾਂ ਦਿਖਾ ਕੇ
ਬੋਲਾ ਤਾਂ ਗਿਆ ਹੀ ਰਹੀ ਆਪਣੇ ਪੱਲੇ।
ਹਾਂ
ਹੁਣ ਤਾਂ ਠੀਕ ਹੈ, ਪਹਿਲਾਂ ਨਾਲ ਤਾਂ ਸੈੱਟ ਹੈ।
ਹਾਂ ਸੈੱਟ ਹੈ, ਓਕੇ ਰਿਪੋਰਟ ਜਮਾ।
ਹੂੰ, ਓਕੇ ਰਿਪੋਰਟ ਜਾਵਾਂ ਕਿ ਹੋਰ ਦਵਾਈ ਦੇ ਦੇਗੇ ਇਹਨੂੰ ਮਾੜੀ ਮੋਟੀ ਦੇ ਦੇਗੇ।
ਹੂੰ ਦਵਾਈ ਹੋਰ ਦੇ ਦਿੰਦੇ ਦੇ ਦਿੰਦੇ ਦੇ ਦਿੰਦੇ।
ਆਪਣੇ ਹਾਈ ਮੂਲੇ ਅੰਦਰ ਰੱਖਤੀ ਪਹਿਲਾਂ ਨਾ ਮੈਂ ਚਾਬੀ ਫਿਰ ਖੜ ਹੈਂ।
ਹਾਂ ਚਾਬੀ ਦੇ ਚੱਲ ਦਵਾਈ ਕੱਢ ਲਈਏ ਫਿਰ।
ਲੈ ਭਾਈ ਲੈ ਨਹੀਂ ਬਾਹਰ ਹੀ ਆਏ ਯਾਰ।
ਲੈ ਲੈ ਬਾਅਦ ਚ ਗੋਲੀ ਦੇਣੀ ਕਿਹੜੀ ਹੈ?
ਇਹ ਗੋਲੀ ਇੱਥੇ ਪਈ ਹੋਈ ਗੱਡੀ ਅੱਧੀ ਗੋਲੀ ਇਹ ਇਹਦੇ ਵਿੱਚ ਹੀ ਪਈ ਹੋਊਗੀ ਕੁੜੀ ਦੇ ਪਾਸੇ ਇਹਦੇ ਵਿੱਚ ਹੀ ਸਿੱਟਤੀ ਮੈਨੂੰ ਲੱਗਦਾ। ਇੱਥੇ ਗੱਡੀ ਸੀ ਇਹਦੇ 'ਚ ਹੀ ਸੀਗੀ ਗੋਲੀ ਇਹਦੇ 'ਚ ਇੱਧਰ ਮਾਰੀ
ਹੈ ਕਿੱਥੇ?
ਗੋਲੀ ਸੀਗੀ ਯਾਰ ਇਹਦੇ ਚ।
ਹੋਰ ਕੱਢ ਲੈਣੇ ਆ, ਵਾਧੂ ਗੋਲੀਆਂ ਪਈਆਂ।
ਕੱਢ ਲਾ, ਹੋਰ ਕੱਢ ਲਾ।
ਸਾਬਤ ਕਰਨਾ।
ਅੱਧੀ ਦੇਣੀ ਇਹਨੂੰ।
ਚੱਲ ਬਾਹਰ ਸਭ ਤੇ ਗੱਲ।
ਚੱਲ ਬਾਹਰ ਗੋਲੀ ਪਾਉਣੀ।
ਆਇਆ ਮੁੰਡਿਆ, ਬਾਹਰ ਆ ਜਾ ਕੈਮਰਾਮੈਨ।
ਉਹਦੇ ਨਾਲ ਲਿਆ ਕਰਕੇ ਕੈਮਰਾ।
ਅੱਧੀ
ਹਾਂ, ਅੱਧੀ ਜਮਾ।
ਥੋੜੀ ਵੱਧਦੀ ਆ ਜਿਹੜੀ ਆ ਦੇ ਕੱਢੀ ਮੂੰਹ ਦਾ।
ਛੋਟਾ ਹਿੱਸਾ ਦੇ ਦੇ ਫਿਰ ਉਹਨੂੰ। ਹਾਂ ਹਾਂ, ਵੱਡਾ ਹਿੱਸਾ ਕੱਲ ਨੂੰ ਦੇ ਦਾਂਗੇ। ਤੂੰ ਡੱਡ ਲੈ ਬਸ, ਇੱਕ ਹੱਥ ਨਾਲ ਹੀ ਡੱਡਿਆ ਜਾਊਗਾ ਇਹਦਾ। ਹਾਂ, ਇੰਨਾ ਹੀ ਕੰਮ ਹੈ। ਲੈ ਗਈ।
ਲੈ ਓਕੇ ਰਿਪੋਰਟ।
ਓਕੇ ਰਿਪੋਰਟ ਬਸ ਇਹਨੂੰ ਸਾਂਭ ਦੇ ਫਿਰ ਉੱਥੇ।
ਹਾਂ, ਸਮਝਦੀ
ਇਹ ਸੈੱਟ ਹੁੰਦਾ ਬੜਾ, ਕੋਈ ਰੌਲਾ ਨਹੀਂ। ਉਹ ਤਾਂ ਬਾਅਦ ਵਿੱਚ ਮੱਚ ਗਈ ਨਾ।
ਚਾਚੂ।
ਉਹ ਜਾ ਯੱਦੇ ਤੂੰ ਨਾ ਮੇਰਾ ਉਹ
ਸਾਰੀਆਂ ਹੀ ਬਾਲਦੀਆਂ ਮੇਰਾ, ਸਾਰੀਆਂ ਹੀ ਗੱਠਾਂ ਬਾਲਦੀਆਂ ਇੱਕ ਇੱਕ। ਉਹ ਬੋਝੂਗੀ, ਉਹ ਚੌੜ ਨਹੀਂ ਬੋਝੂ, ਸਾਰੀਆਂ ਗੱਠਾਂ ਨੂੰ ਅੱਗ ਪੈ ਗਈ ਆ।
ਬੋਝਟ ਹੈ।
ਉਹੀ ਬਾਲਤੀ ਨਾਲ ਲੱਗਦੀ ਰੇ। ਉਹ ਬੋਝੂ ਨਹੀਂ ਬੁਝੂਗੀ
ਬੋਝਟੀ ਬੋਝਟੀ ਸਾਈ ਵਾਲਾ ਤਾਂ ਹੀ ਚੱਲੂ ਹੁਣ, ਤਾਂ ਹੀ ਚੱਲੂ ਸਾਈ ਦਾ ਵੀ ਬਸ।
ਹੈ। ਉਹ ਚੌੜ ਨਹੀਂ ਪਾ, ਸਾਰੇ ਘਰ ਬਾਲ ਦਾਂਗਾ ਪੈਸੇ।
ਉਹ ਫਿਰ ਬੁਝਣ ਦਾ ਫਾਇਦਾ ਕੀ ਹੁਣ? ਆਹ ਗੰਦ ਵੱਜ ਗਿਆ, ਗੰਦ ਵੱਜ ਗਿਆ ਹੁਣ।
ਨਹੀਂ ਬੋਝੂਗੀ ਹੁਣ ਫਿਰ ਹੱਲ ਦਾ।
ਹਲ ਹੁਣ ਮੱਚ ਗਈ ਫਿਰ ਬਸ ਸਵਾਹ ਇਕੱਠੀ ਕਰ ਲਾਂਗੇ ਤੜਕੇ, ਆਹੀ ਹੱਲ ਹੈ।
ਠੀਕ ਹੈ।
ਹੁਣ ਇਹ ਸਾਰਾ ਗੰਦ ਵੱਜੂਗਾ ਇਹਦਾ ਵੱਜ।
ਲੋ ਮਿੱਤਰੋ, ਚੱਲ ਪਏ ਘਰੇ ਤੇ ਮਨਪ੍ਰੀਤ ਕੋਲੋਂ ਚੱਲਦੇ ਆਂ ਘਰੇ, ਜਿਹਦਾ ਕੋਈ ਹੈ ਨਹੀਂਗਾ, ਹੱਥ ਵੇਖ ਲੋ ਕੱਲਾ ਏ। ਠੀਕ ਹੈ, ਘਰੇ ਚੱਲਦੇ ਆਂ, ਰੋਟੀ ਰਾਟੀ ਖਾਂਦੇ ਆਂ, ਫਿਰ ਕਰਦੇ ਹੁਣ ਸ਼ੇਅਰ ਬੇਣੇ ਕਬੂਤਰ ਕਬਾਤਰ ਜਾ ਕੇ ਕਬੂਤਰ। ਲੋ ਮਿੱਤਰੋ, ਆ ਗਏ ਘਰੇ। ਦਾਣੇ ਤਾਂ ਨਹੀਂ ਖਾਂਦੇ, ਖਾਓਗੇ ਦਾਣੇ? ਲੱਗ ਗਈ ਜੋੜੀਆਂ ਨੇ, ਪਤਾ ਅੰਡੇ ਲਾਏ ਕਿ ਨਹੀਂ ਲਾਏ, ਪਰ ਲਾਉਣਗੇ, ਹਜੇ ਤਾਂ ਕਿੱਥੇ ਲਾਉਂਦੇ ਆ ਨਾ। ਮੈਂ ਦਾਣੇ ਤਾਂ ਨੂੰ ਪਾਏ ਪਏ ਬਈ, ਉਹਦੇ ਆਪਾਂ ਪਾਈ ਗਏ ਸੀਗੇ ਤੇ ਪਾਣੀ ਵਧ ਗਿਆ ਪਿਆ ਤੇ ਇਹਨੂੰ ਢੱਕ ਦਈਏ ਸਮਾਰ ਕੇ ਨਾ ਵਿਚਾਰਿਆਂ ਨੂੰ, ਬਿੱਲੀ ਬੁੱਲੀ ਕਿਤੇ ਪਹੁੰਚੇ ਪਹੁੰਚੇ ਮਾਰ ਜੇ, ਨੁਕਸਾਨ ਹੋਏ ਭਗਤਾਂ ਦਾ। ਗੱਟੇ ਗੁੱਟੇ ਲਾ ਦਈਏ ਨਾਲ, ਬੈਠੇ ਰਹਿਣਗੇ ਆਪੇ। ਗੱਟੇ ਗੁੱਟੇ ਲਾ ਦਈਏ, ਗੱਟੇ ਗੁੱਟੇ ਲਾ ਦਈਏ, ਗੱਟੇ ਗੁੱਟੇ ਲਾ ਦਈਏ। Instagram ਲੋ ਬਈ, ਕਰਤੇ ਓਕੇ ਰਿਪੋਰਟ ਕਰਾਂ। ਇਹਨੂੰ ਜਮਾਂ ਨਾਲ ਲਾ ਕੇ ਗੱਟਾ ਹੈਗਾ ਖਾਲਜੀ ਵਾਲਾ। ਲਓ ਵੀ, ਲਓ ਮਿੱਤਰੋ, ਓਕੇ ਰਿਪੋਰਟ ਆ। ਇੱਧਰ ਵੇਖ ਲਈ, ਇੱਟਾਂ ਉੱਟਾਂ ਤਾਂ ਨਹੀਂ ਹੱਲੀਆਂ ਕੇਰੀ ਪੂੰਝੇ ਪੂੰਝੇ ਮਾਰਦੇ ਨਹੀਂ। ਓਕੇ ਰਿਪੋਰਟ ਆ ਬਈ ਕਿਰਦਾ। ਹੁਣ ਕਾ ਰੋਟੀ ਰਾਟੀ ਖਾ ਲਈਏ ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ। ਆਪਾਂ ਬਹਿ ਕੇ ਇੱਥੇ ਹੁਣ ਤਾਂ ਵਿਹਲੇ ਆ, ਦਾਣਾ ਪਾਣੀ ਪਾਇਆ ਸੀ, ਦਾਣੇ ਪਏ ਵੀ ਆ, ਰੋਟੀ ਰਾਟੀ ਖਾ ਲਈਏ, ਫੇਰ ਕਰਦੇ ਆ। ਹਾਂਜੀ, ਲਓ ਰੋਟੀ ਰਾਟੀ ਖਾ ਕੇ ਹੋ ਗਏ ਵਿਹਲੇ ਜਮਾਂ ਤੇ ਮੈਂ ਚਲੋ ਵੀਡੀਓ ਕਰਦੀ ਆ ਐਂਡ, ਠੀਕ ਆ। ਹੂੰ ਹੁਣ ਤਾਂ ਨਹੀਂ ਕੁਛ ਹੁੰਦਾ।
ਤੇ ਗੱਲ ਇਹ ਆ ਵੀ ਯਾਰ ਵੀਡੀਓ ਜਿਹੋ ਜਿਹੀ ਮਤਲਬ ਹੁਣ ਕਿਉਂ ਸਿਆਲ ਆ ਗਿਆ ਨਾ, ਤੁਹਾਨੂੰ ਸਿਆਲ ਚੱਲੀ ਜਾਂਦਾ, ਗਾਂਹ ਕਿੱਥੇ ਆ ਗਿਆ, ਤੇ ਵੀਡੀਓ ਕਬੂਤਰਾਂ ਦੀ ਤਾਂ ਨਹੀਂ ਨਹੀਂ ਆਉਣੀ। ਕੀ ਆਖਣਾ, ਮਾੜੀ ਮੋਟੀ ਦਵਾਈ ਦਵਾਈ ਲਾ ਦਈਏ ਜਾਨਵਰਾਂ ਦੇ ਜਾਂ ਕੋਈ ਹੋਰ ਕਰ ਦਈਏ ਮਾੜਾ ਮੋਟਾ, ਤੇ ਨਹੀਂ ਨਹੀਂ ਵੀਡੀਓ ਆਉਂਦੀਆਂ ਨਹੀਂ ਤਰ ਮੇਰੇ ਹਿਸਾਬ ਨਾਲ। ਤੇ ਵੀਡੀਓ ਉਹੀ ਨੋਰਮਲ ਵੀਡੀਓ ਆਇਆ ਕਰਨੀ ਬਸ, ਜਿਵੇਂ ਆਪਾਂ ਘਰੇ ਤੋਰਾ ਫੇਰਾ ਕਰਦੇ ਹਾਂ, ਕੋਈ ਕੰਮ ਧੰਦਾ ਕਰ ਲਿਆ, ਕੁਛ ਕਰ ਲਿਆ, ਉੱਥੇ ਜਾਇਆ ਉੱਥੇ ਮਾੜਾ ਮੋਟਾ ਆਈਂ ਆਉਣੀ। ਬਾਕੀ ਯਾਰ ਹੁਣ ਪਤਾ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਤੁਹਾਨੂੰ ਕਾਹ 'ਤੇ ਵੀਡੀਓ ਚਾਹੀਦੀ ਹੈ, ਕੀ ਚੱਕਰ ਆ, ਵੀ ਕਿਹੋ ਜਿਹੀ ਵੀਡੀਓ 'ਚ ਭਾਲਦੇ ਹੋ ਤੁਸੀਂ, ਆਪਾਂ ਵੀਡੀਓ ਉਹੋ ਜਿਹੀ ਬਣਾ ਦਿਆ ਕਰਾਂਗੇ, ਠੀਕ ਆ। ਜਿਹੋ ਜਿਹੀ ਤੁਸੀਂ ਆਖਿਆ ਕਰੋ ਭਾਈ ਇਹੋ ਜਿਹੀ ਹੁੰਦਾ ਆਹ ਦੱਸ, ਇਹਦੇ ਬਾਰੇ ਦੱਸ, ਇਹਦੇ ਬਾਰੇ ਨਹੀਂ ਦੱਸਣਾ, ਉਹੋ ਜਿਹਾ ਕੁਛ ਕਰ ਲਿਆ ਕਰਾਂਗੇ ਆਪਾਂ। ਕਮੈਂਟਾਂ 'ਚ ਮਾੜਾ ਦੱਸ ਦਿਆ ਕਰੋ। ਅਤੇ ਬਸ ਇਹੀ ਕਹਿਣਾ ਸੀਗਾ ਮੈਂ ਤਾਂ। ਅਤੇ ਬਾਕੀ ਆਪਣੇ ਹੱਥ 'ਚ ਲੱਗੇ ਮਤਲਬ ਜੋੜੀ ਲੱਗ ਗਈ ਇੱਕ ਤਾਂ, ਉਹ ਤੁਹਾਨੂੰ ਦਿਖਾਈ ਆ ਮੈਂ, ਉਹ ਮਤਲਬ ਇੱਕ ਅੱਧੇ ਦਿਨ ਤੱਕ ਵੀ ਆਂਡੇ ਲਾ ਲੂਗੀ, ਇੱਕ ਤੋਂ ਦੋ ਚਾਰ ਦਿਨ ਤੱਕ ਮੰਨ ਲਓ ਇਕੱਠੇ ਬੈਠੇ ਹੁੰਦੇ ਆਲ੍ਹਣੇ 'ਚ ਉਹ, ਅਤੇ ਮਤਲਬ ਆਂਡੇ ਲਾ ਲੈਣਗੇ ਉਹ। ਅਤੇ ਲੱਗੇ ਯਾਰ ਲੱਗੀਆਂ ਕਬੂਤਰੀਆਂ ਭਾਲਦੇ ਆ, ਕਬੂਤਰ ਬਾਹਲੇ ਹੈਗੇ ਅਤੇ ਕਬੂਤਰੀਆਂ ਹੈ ਨਹੀਂ, ਕਬੂਤਰੀ ਇੱਕ ਹੀ ਆ ਵਿੱਚ ਤਿੰਨ ਕਬੂਤਰਾਂ 'ਚ। ਬਸ ਆਹੀ ਚੱਕਰ ਸੀ ਯਾਰ, ਹੋਰ ਕੋਈ ਹੋਣਾ ਸੀ। ਅਤੇ ਬਸ ਫਿਰ ਬਈ ਓਕੇ। ਅਤੇ ਹੋਰ ਗੱਲਬਾਤ ਤਾਂ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਹੁਣ ਯਾਰ, ਹੈ ਨਾ। ਕੀ ਟਾਈਮ ਹੋਇਆ? ਪਤਾ ਟਾਈਮ ਵੇਖ ਕਰੀਏ, ਟਾਈਮ ਸੱਤ ਵੱਜ ਗਏ। ਆਪਾਂ ਤੁਹਾਨੂੰ ਪਤਾ ਵੀ ਟਾਈਮ ਨਹੀਂ ਐਂਡਿੰਗ ਕਰ ਦਿੰਦੇ ਹੁੰਦੇ ਹਾਂ ਵੀਡੀਓ ਦੀ, ਬਾਹਲਾ ਲੰਮਾ ਫਿਰ ਆਪਾਂ ਕੋਲ ਪ੍ਰੋਜੈਕਟ ਹੈ ਨਹੀਂ ਕੋਈ। ਦਾਣੇ ਪਾਣੀ ਤੁਹਾਨੂੰ ਪਤਾ ਹੀ ਪਹਿਲਾਂ ਹੀ ਪਾ ਪਾਤੇ ਸੀਗੇ ਆਪਾਂ ਉਹਦੇ ਤਿੰਨ ਖੜੀ ਤੇ ਰਹਿ ਕੇ ਹੱਜ ਗਏ ਸੀ ਗੋਲਾ ਭਰਨ ਆਪਣਾ, ਅਤੇ ਗੋਲਾ ਨਹੀਂ ਹੋਰ ਸੀਗਾ ਕਿਸੇ ਦੇ ਘਰੇ ਬੈਠਾ, ਮਤਲਬ ਗੋਲਾ ਆਪਣਾ ਨਹੀਂ ਸੀ ਉਹ, ਕਿਸੇ ਦਾ ਸੀਗਾ ਹੋਰ ਦਾ। ਅਤੇ ਬਸ ਆਹੀ ਗੱਲ ਸੀ। ਅਤੇ ਬਸ ਇੱਕ ਤੁਸੀਂ ਆਖੇ ਨਹੀਂ ਲੱਗਿਆ ਸੀ ਯਾਰ ਮੇਰੇ, ਤੁਹਾਨੂੰ Instagram ਤੁਹਾਨੂੰ ਤੀਜੀ ਵੀਡੀਓ 'ਚ ਕਹਿਣ ਲੱਗਿਆ। ਪਹਿਲੀ ਗੱਲ ਰਾਤ ਵਾਲੀ ਵੀਡੀਓ ਵੇਖੀ ਨਹੀਂ ਆਪਣੀ, ਉਹ ਤੁਸੀਂ ਚਲਾਈ ਨਹੀਂ ਜਮਾਂ ਵੀ ਨਹੀਂ, ਉਹ ਤਾਂ ਬੰਦੇ ਹਜੇ ਪੰਦਰਾਂ ਸੌ ਨੇ ਵੇਖੀ ਹੈਗੀ। ਇੱਕ ਵੀਡੀਓ ਨਹੀਂ ਪਾਈ ਸਿਰਫ ਕਬੂਤਰ ਨਹੀਂ, ਮੈਂ ਉਹ ਵੀ ਨਹੀਂ ਚੱਲੀ। ਜਿੰਨੀਆਂ ਕਬੂਤਰਾਂ ਨਹੀਂ ਪਾ ਉਨੀ ਲਾਟ ਹੀ ਕਢਾ ਸੀ। ਮੰਨ ਲਾ ਜੇ ਮੰਨ ਲਾ ਪੱਚੀ ਸੌ ਬੰਦਾ ਵੇਂਹਦਾ ਮੈਨੂੰ ਅਤੇ ਪੰਜ ਹਜ਼ਾਰ ਛੇ ਹਜ਼ਾਰ ਤੱਕ ਲੈ ਜਾਂਦੇ ਉਹਨੂੰ ਉਹ ਵੀਡੀਓ ਵੀ, ਠੀਕ ਹੈ। ਕਬੂਤਰਾਂ ਵਾਲੀ ਦਾ ਊਂ ਤੁਸੀਂ ਕੰਮ ਨੂੰ ਕੰਮ ਮੰਨਦੇ ਨਹੀਂ, ਜੇ ਬੰਦਾ ਹੋਰ ਪਾਸੇ ਅੰਦਰ ਬਾਹਰ ਜਾਇਆ ਉਹ ਵੀਡੀਓ ਨਹੀਂ ਕੋਈ ਵੇਖਦਾ ਨਾ ਯਾਰ। ਜਿੰਨੇ ਕਬੂਤਰਾਂ ਵਾਲੀ ਪਾ ਦੇ ਵੀਡੀਓ ਮੈਂ ਹੁਣ ਪਾ ਦਿੰਦਾ ਪ੍ਰੋਪਰ ਬਣਾ ਕੇ ਵਧੀਆ, ਅਤੇ ਸੱਤ ਹਜ਼ਾਰ ਦਸ ਹਜ਼ਾਰ ਤੱਕ ਵਧੀਆ ਜਾੜੂ ਆਰਾਮ ਨਾਲ ਜਾੜੂਗੀ। ਅਤੇ ਹੁਣ ਕਬੂਤਰਾਂ ਦਾ ਕੰਮ ਹੈ ਨਹੀਂ, ਚੱਕਰ ਆਹ ਹੈਗਾ ਵੀ ਰੋਜ਼ ਤਾਂ ਕਬੂਤਰਾਂ ਵਾਲੀ ਵੀਡੀਓ ਪੈਂਦੀਆਂ ਵੀ ਨਹੀਂ ਗੀਆਂ, ਜੋ ਹੈ ਹੀ ਨਹੀਂ ਹੁਣ ਉਹੀ ਕੱਢ ਕੇ ਦਿਖਾ ਦਿਆ ਕਰੀਏ ਉਹਨੂੰ ਵੀ ਆਹ ਵੇਖ ਸਾਡਾ ਰੱਤੀ ਆ, ਸਾਡੀ ਆਹ ਆਹ ਸਾਡਾ ਬਲੈਕ ਹੀ ਆ। ਤੁਸੀਂ ਵੀ ਅੱਕ ਜਾਓ ਇੱਕ ਦਿਨ 'ਚ ਹੀ, ਯਾਰ ਇਹ ਕੀ ਕਰੀ ਜਾਂਦਾ, ਵੀ ਉਹੀ ਕੁਝ ਦਿਖਾਈ ਜਾਂਦਾ। ਹੁਣ ਧੁੰਦ ਹੈਗੀ, ਨਾ ਉਡਾ ਸਕਦੇ ਹਾਂ ਨਾ ਕਰ ਸਕਦੇ ਹਾਂ। ਇਹ ਤੋਂ ਦੋ ਤਿੰਨ ਮਹੀਨਿਆਂ ਨੂੰ ਬਾਜ਼ੀਆਂ ਸਟਾਰਟ ਹੋਣਗੀਆਂ ਗਰਮੀ 'ਚ, ਅਪ੍ਰੈਲ ਮਈ 'ਚ, ਉਹ ਤਾਂ ਤੁਹਾਨੂੰ ਪਤਾ ਹੀ ਫਿਰ ਕਢਾ ਦਿਆਂਗੇ ਲਾਟ ਆਪਾਂ। ਵੀ ਗੱਲ ਤੁਸੀਂ ਹੁਣ ਵੀ ਪੂਰੀ ਸਪੋਰਟ ਕਰੋ ਫੇਰ ਹੀ ਫਾਇਦਾ ਠੀਕ ਹੈ। ਖਿੱਚ ਕੇ ਕੋਈ ਕੰਮ ਮਾੜਾ ਜਿਹਾ।
ਤੇ ਆਹ ਗੱਲਬਾਤ ਹੈਗੀ। ਤੇ ਬਾਕੀ ਯਾਰ ਲੱਕੀਆਂ ਕਬੂਤਰੀਆਂ ਜੇ ਕਿਸੇ ਵੀਰ ਭਰਾ ਕੋਲ ਚੰਗੀਆਂ ਪਿਓਰ ਹੈਗੀਆਂ, ਵਧੀਆ ਪਈਆਂ, ਠੀਕ ਹੈ, ਤਾਂ ਦੇਖ ਲਿਓ, ਦੱਸ ਦਿਓ ਜੇ ਹੋਈਆਂ ਤਾਂ ਫਿਰ ਤਾਂ ਲੈ ਲੂ ਜਾਵਾਂਗੇ ਯਾਰ, ਪੂਰੀਆਂ ਚੰਗੀਆਂ ਹੁਣ। ਉਹ ਵੈਸੇ ਇੱਕ ਮੁੰਡੇ ਨੂੰ ਆਖਿਆ ਸਾਡਾ ਵੀ ਉਹ ਇੱਕ ਵਾਰ ਚ ਭਰਾ ਵਿੱਚ ਕਮੈਂਟ ਕਰੀ ਜਾਂਦੇ ਕਿ ਵੀ ਕਬੂਤਰ ਹੋਰ ਲਿਆਓ, ਕਬੂਤਰੀਆਂ ਲਿਆਉਣੀਆਂ ਬਈ, ਕਬੂਤਰੀਆਂ ਮਿਲ ਨਹੀਂ ਰਹੀਆਂ। ਆਖਿਆ ਉਹਦੇ ਨੂੰ, ਆਖਿਆ ਮਲੋਟ ਵਾਲੇ ਨੂੰ ਵੀ ਤੂੰ ਸਾਨੂੰ ਦੇ ਦੇ, ਉਹ ਕਹਾਂ ਕੋਈ ਨਹੀਂ ਛੱਡ ਕੇ ਜਾਊਂ ਮੈਂ। ਉਹ ਭਰਾ ਵਧੀਆ ਛੱਡਿਆ, ਉਹ ਛੱਡ ਜੂ ਇੱਥੇ ਆਪਣੇ ਕੋਲੇ। ਚਲੋ ਫਿਰ ਵੀ ਬਹੁਤ ਲੰਮੀ ਗੱਲ ਜੀ ਨਹੀਂ ਖਿੱਚਦੇ, ਊਂ ਮਤਲਬ ਗੀਤ ਜਿਹਾ ਬਣਾ ਕੇ ਬਹਿ ਗਿਆ ਗੱਲ ਦਾ। ਤੇ ਚਲੋ ਓਕੇ, ਬਾਏ ਬਾਏ ਸਾਰੇ ਤੇ ਵੀਰਾਂ ਨੂੰ, ਤੇ ਲਾਈਕ ਸ਼ੇਅਰ ਕਮੈਂਟ ਕਰਦੇ ਕਰੋ ਵੀਡੀਓ ਨੂੰ ਆਪਣੀ ਨੂੰ। ਵਲੌਗ ਮੰਨ ਲਓ, ਵੀਡੀਓ ਮੰਨ ਲਓ, ਜਿਹੋ ਜਿਹੀ ਬਣ ਗਈ। ਸ਼ੇਅਰ ਨਹੀਂ ਕਰਦੇ, ਸ਼ੇਅਰ ਕਿੱਥੇ, ਉਹ ਨਹੀਂ ਵੇਖੀ ਕਿਸੇ ਨੇ ਭਰਾ ਨੇ। ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੇਂ ਵਲੌਗ ਨਾਲ।